SadeAala radio ਨੂੰ ਮੁਹੱਬਤ ਕਰਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। Punjab ਤੇ ਦੇਸ਼ ਦੁਨੀਆ ਦੀਆਂ ਕਈ ਖਬਰਾਂ ਜਿਨ੍ਹਾਂ ਦੇ ਵੱਲ ਪੰਛੀ ਝੱਤ ਪਾਉਣੀ ਬਣਦੀ ਆ, ਪਰ ਪਹਿਲੀ ਸਭ ਤੋਂ ਵੱਡੀ ਖਬਰ ਜਿਹੜੀ ਕਿ ਪਿਛਲੇ ਇੱਕ ਹਫ਼ਤੇ ਤੋਂ ਕਹਿਰ ਵਰਾਉਣ ਵਾਲੀ ਆ, ਉਹ ਹੈ ਜੀ ਕਿ Punjab ਦੇ ਵਿੱਚ ਹੜ੍ਹ ਆਏ ਪਏ ਆ। ਹੜ੍ਹਾਂ ਕਰਕੇ Punjab ਦੇ ਸੱਤ ਜ਼ਿਲ੍ਹਿਆਂ ਦੀ ਸਥਿਤੀ ਬਦ ਤੋਂ ਬਦਤਰ ਹੋ ਚੁੱਕੀ ਆ। ਦੋ ਸੌ ਪੰਜਾਹ ਤੋਂ ਵੱਧ ਪਿੰਡ ਇਸ ਵੇਲੇ Punjab ਦੇ ਪਾਣੀ ਦੀ ਮਾਰ ਦੇ ਵਿੱਚ ਆ। Punjab ਦੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੇ ਨਾਲ ਖੜੇ ਆ। ਲੰਘੇ ਕੱਲ ਮਾਧੋਪੁਰ ਹੈੱਡਵਰਕਸ ਦੇ ਤਿੰਨ ਫਲੱਡ ਗੇਟ ਟੁੱਟ ਗਏ ਆ, ਜਿਹਦੇ ਕਰਕੇ ਹੜ੍ਹਾਂ ਦੀ ਸਥਿਤੀ ਬੇਕਾਬੂ ਹੋ ਗਈ ਆ। ਤੇ ਇਹ ਵੀ ਪਤਾ ਲੱਗਾ ਜੀ ਕਿ ਹੈੱਡਵਰਕਸ ਮਾਧੋਪੁਰ ਤੇ ਇੱਕ ਕਰਮਚਾਰੀ ਪਾਣੀ ਦੇ ਵਿੱਚ ਰੁੜ ਗਿਆ ਤੇ ਇਸ ਵੇਲੇ ਚਾਰੇ ਪਾਸੇ ਹਾਹਾਕਾਰ ਮੱਚੀ ਪਈ ਆ ਤੇ Punjab ਦੇ ਲੋਕ, ਖਾਸ ਕਰਕੇ ਦਰਿਆਈ ਖੇਤਰ ਦੇ ਲੋਕ ਆ ਜਿਹੜੇ, ਉਹ ਜ਼ਿੰਦਗੀ ਭਾਲ ਰਹੇ ਆ, ਉਹ ਰੋਟੀ ਭਾਲ ਰਹੇ ਆ, ਉਹ ਪਸ਼ੂਆਂ ਲਈ ਚਾਰਾ ਭਾਲ ਰਹੇ ਆ, ਉਹ ਲੁਕਣ ਲਈ ਛੱਤ ਭਾਲ ਰਹੇ ਆ, ਉਹ ਦਵਾਈਆਂ ਭਾਲ ਰਹੇ ਆ। ਤੇ ਇਸ ਵੇਲੇ ਚਾਰੇ ਪਾਸੇ ਸਥਿਤੀ ਇੰਨੀ ਕੁ ਚਿੰਤਾਜਨਕ ਆ ਵੀ ਕਿਸ਼ਤੀਆਂ ਤੇ ਹੈਲੀਕਾਪਟਰ ਦੇਖਣ ਨੂੰ ਮਿਲ ਰਹੇ ਆ। ਜਿਹੜਾ ਕੁਝ ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹੁੰਦੇ ਆ ਵੀ ਭਾਈ ਬਹੁਤ ਸੰਕਟ ਦੇ ਵੇਲੇ ਦੇ ਵਿੱਚ, ਇਹ ਉਹ ਸੰਕਟ Punjab ਦੇ ਵਿੱਚ ਇਸ ਵੇਲੇ ਤੱਕ ਆ ਚੁੱਕਿਆ। ਤੇ Punjab ਦੇ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਲਗਭਗ ਢਾਈ ਸੌ ਤੋਂ ਲੈ ਕੇ ਪੌਣੇ ਤਿੰਨ ਸੌ ਪਿੰਡ ਪੂਰੀ ਤਰ੍ਹਾਂ ਪਾਣੀ ਦੀ ਮਾਰ ਦੇ ਵਿੱਚ ਆ। ਲੰਘੇ ਕੱਲ ਫਲੱਡ ਗੇਟ ਟੁੱਟਣ ਦੇ ਕਰਕੇ ਮਾਧੋਪੁਰ ਹੈੱਡਵਰਕਸ ਦੇ ਤੇ ਹਾਲਾਤ ਵਿਗੜ ਗਏ ਆ ਤੇ ਗੁਰਦਾਸਪੁਰ, ਪਠਾਨਕੋਟ, amritsar, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਇਹਨਾਂ ਜ਼ਿਲ੍ਹਿਆਂ ਨੂੰ ਹਾਈ ਅਲਰਟ ਦੇ ਉੱਤੇ ਰੱਖਿਆ ਗਿਆ। ਰਾਵੀ ਤੇ ਬਿਆਸ ਦਰਿਆ ਦੇ ਉੱਤੇ ਬਣੇ ਅੱਧਾ ਦਰਜਨ ਬੰਨ੍ਹ ਹੜ੍ਹ ਦਾ ਦਬਾਅ ਨਹੀਂ ਝੱਲ ਸਕੇ, ਜਿਹਦੇ ਕਰਕੇ ਦੀਨਾਨਗਰ ਨੇੜੇ ਧੁੱਸੀ ਬੰਨ੍ਹ, sultnapurlodhi ਨੇੜੇ ਅਸਥਾਈ ਬੰਨ੍ਹ, ਨਰੋਟ ਜੈਮਲ ਨੇੜੇ ਰਾਵੀ ਦਰਿਆ ਦੇ ਉੱਤੇ ਬਣੇ ਅਸਥਾਈ ਬੰਨ੍ਹ ਟੁੱਟ ਗਏ ਆ। ਲੰਘੇ ਕੱਲ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ। ਉਹਨਾਂ ਨੇ ਰਾਹਤ ਸਮੱਗਰੀ ਪਹੁੰਚਾਉਣ ਤੇ ਸੁਰੱਖਿਅਤ ਕੱਢਣ ਦੇ ਲਈ ਆਮ ਲੋਕਾਂ ਨੂੰ ਸੂਬਾ ਸਰਕਾਰ ਦਾ ਹੈਲੀਕਾਪਟਰ ਤਾਇਨਾਤ ਕਰਨ ਦਾ ਐਲਾਨ ਕਰਤਾ। ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਸਾਥੀ ਕੈਬਨਿਟ ਮੰਤਰੀਆਂ ਦੇ ਨਾਲ ਉਹਨਾਂ ਨੇ ਦੁਬਾ- ਅਹ ਦੌਰਾ ਕੀਤਾ ਤੇ ਇਹ ਗੱਲ ਕਹੀ ਹੈ ਜੀ ਕਿ ਮੈਂ ਕਾਰ ਦੇ ਵਿੱਚ ਹੀ ਵਾਪਸ ਚਲੇ ਜਾਂਦਾ ਤੇ ਇਹ ਹੈਲੀਕਾਪਟਰ ਮੇਰਾ ਤੁਸੀਂ ਰੱਖ ਲਓ, ਕਿਉਂਕਿ ਇਸ ਵੇਲੇ ਜ਼ਰੂਰਤ ਤੁਹਾਨੂੰ ਆ, ਮੈਨੂੰ ਇਸ ਵੇਲੇ ਓਨੀ ਜ਼ਰੂਰਤ ਨਹੀਂ ਆ। ਸੋ ਇਹ Punjab ਦੇ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ ਕੰਮ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਕਹੀ ਜਾ ਰਹੀ ਸੀ ਵਿਰੋਧੀਆਂ ਦੇ ਵੱਲੋਂ ਕਿ Punjab ਦੇ ਮੁੱਖ ਮੰਤਰੀ ਤਾਂ ਇਸ ਵੇਲੇ ਤਾਮਿਲਨਾਡੂ ਦੇ ਵਿੱਚ ਤੇ ਇਡਲੀ ਡੋਸਾ ਖਾ ਰਹੇ ਆ, ਜਦ ਕਿ Punjab ਦੇ ਲੋਕ ਇਸ ਵੇਲੇ ਪਾਣੀ ਦੇ ਨਾਲ ਮਰ ਰਹੇ ਆ। ਤੇ ਹੁਣ Punjab ਦੇ ਮੁੱਖ ਮੰਤਰੀ ਜਦੋਂ Punjab ਮੁੜੇ, ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਗਏ ਤੇ ਹੈਲੀਕਾਪਟਰ ਆਪਣਾ ਕੰਮਕਾਜ ਨੇਪਰੇ ਚਾੜ੍ਹਨ ਦੇ ਲਈ ਦੇ ਕੇ ਆਏ ਆ। ਤੇ ਅਗਲੀ ਗੱਲ ਇਹ ਉਹਨਾਂ ਨੇ ਕਿਹਾ ਜੀ ਕਿ ਕੁਦਰਤ ਦੀ ਕਰੋਪੀ ਦੇ ਮੂਹਰੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ, ਪਰ ਇੰਨੀ ਬੇਨਤੀ ਜ਼ਰੂਰ ਆ ਵੀ ਭਾਈ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਬੇਫਿਕਰ ਰਹੋ, ਜਿੰਨੇ ਜੋਗੇ ਆ Punjab ਦੀ ਸਰਕਾਰ ਤੁਹਾਡੇ ਨਾਲ ਆ ਤੇ ਅਸੀਂ ਪੈਰ ਪੈਰ ਦੇ ਉੱਤੇ ਤੁਹਾਡੀ ਮਦਦ ਕਰਾਂਗੇ। ਲੰਘੇ ਕੱਲ ਗੁਰਦਾਸਪੁਰ ਦੇ ਵਿੱਚ ਵੀ ਇਹ ਖਬਰ ਆਈ ਆ। ਇੱਥੇ ਦੀਨਾਨਗਰ ਦੇ ਵਿੱਚ ਪਿੰਡ ਹੈ ਜੀ ਦਬੂੜੀ, ਦਬੂੜੀ ਪਿੰਡ ਦੇ ਵਿੱਚ ਜਵਾਹਰ ਨਵੋਦਿਆ ਵਿਦਿਆਲਿਆ।
ਤੇ ਪਤਾ ਲੱਗਾ ਜੀ ਕਿ ਪਰਿਵਾਰਕ ਮੈਂਬਰ ਜਿਹੜੇ ਆ ਉਹ ਵੀ ਬੜੇ ਦੁਖੀ ਹੋਏ ਆ, ਕਿਉਂਕਿ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਸਕੂਲੀ ਬੱਚੇ ਪੜ੍ਹਨ ਵਾਸਤੇ ਗਏ ਸੀ। ਇੱਥੇ ਤਿੰਨ ਸੌ ਇਕਿਆਸੀ ਵਿਦਿਆਰਥੀ ਤੇ ਸੱਤਰ ਅਧਿਆਪਕ ਆ ਜਿਹੜੇ ਬਚਾਏ ਗਏ ਆ, ਕਿਉਂਕਿ ਜਦੋਂ ਸਕੂਲ ਲੱਗਾ ਹੋਇਆ ਸੀ ਤੇ ਉਸ ਤੋਂ ਬਾਅਦ ਇਸ ਸਕੂਲ ਦੇ ਵਿੱਚ ਅਚਾਨਕ ਪਾਣੀ ਆ ਗਿਆ ਤੇ ਫਿਰ ਇੱਥੇ ਬਚਾਅ ਟੀਮਾਂ ਪਹੁੰਚ ਗਈਆਂ। ਉਹਨਾਂ ਨੇ ਤਿੰਨ ਸੌ ਇਕਿਆਸੀ ਵਿਦਿਆਰਥੀ ਤੇ ਸੱਤਰ ਅਧਿਆਪਕ ਬਚਾਏ ਆ। ਇਹ ਵੱਖਰੀ ਗੱਲ ਆ ਵੀ ਬਾਅਦ ਦੇ ਵਿੱਚ ਸਿੱਖਿਆ ਡਿਪਾਰਟਮੈਂਟ ਨੇ ਇਸ ਸਕੂਲ ਦੀ ਮੈਨੇਜਮੈਂਟ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਵੀ ਜਦੋਂ ਇਸ ਵੇਲੇ ਸਾਰੇ Punjab ਦੇ ਸਕੂਲਾਂ ਨੂੰ ਬੰਦ ਕਰਨ ਦਾ ਐਲਾਨ ਕੀਤਾ ਹੋਇਆ ਤੇ ਤੁਸੀਂ ਭਾਈ Punjab ਦੇ ਵਿੱਚ ਸਕੂਲ ਕਿਉਂ ਖੋਲ੍ਹਿਆ? ਹੁਣ ਇਸ ਗੱਲ ਦੇ ਉੱਤੇ ਉਹ ਕੀ ਉੱਤਰ ਦੇਣਗੇ ਪਰ ਵਕਤ ਦੱਸੂਗਾ। ਪਰ ਫਿਲਹਾਲ ਤਸੱਲੀ ਵਾਲੀ ਗੱਲ ਇਹ ਆ ਵੀ ਉਹਨਾਂ ਦੇ ਵੱਲੋਂ ਯਾਨੀ ਕਿ ਬਚਾਅ ਟੀਮਾਂ ਦੇ ਵੱਲੋਂ ਇੱਥੇ ਲੋਕਾਂ ਨੂੰ ਬਚਾਇਆ ਗਿਆ, ਅਧਿਆਪਕਾਂ ਨੂੰ, ਬੱਚਿਆਂ ਨੂੰ ਬਚਾ ਲਿਆ ਗਿਆ। ਇਹਦੇ ਨਾਲ ਹੀ ਜੁੜੀ ਗੱਲ ਇਹ ਜੀ ਕਿ ਜਿਹੜਾ ਹੈੱਡ ਵਰਕਸ ਮਾਧੋਪੁਰ ਤੇ ਇੱਕ ਹੋਰ ਕਰਮਚਾਰੀ ਰੁੜਿਆ ਤੇ ਪੰਜਾਹ ਇੱਥੇ ਸੁਰੱਖਿਅਤ ਕੱਢੇ ਗਏ ਕਰਮਚਾਰੀ। ਰਾਵੀ ਦਰਿਆ ਦੇ ਵਿੱਚ ਆਏ ਹੜ੍ਹ ਦੇ ਕਰਕੇ ਮਾਧੋਪੁਰ ਹੈੱਡ ਵਰਕਸ ਦੇ ਤਿੰਨ ਦੇ ਕਰੀਬ ਫਲੱਡ ਗੇਟ ਖੋਲ੍ਹੇ ਗਏ ਆ, ਜਿਹਦੇ ਕਰਕੇ ਪਾਣੀ ਦੇ ਨਾਲ ਲੋਕ ਰੁੜ ਗਏ ਆ। ਸਿੰਚਾਈ ਵਿਭਾਗ ਦਾ ਇੱਕ ਕਰਮਚਾਰੀ ਪਾਣੀ ਦੇ ਵਿੱਚ ਵਹਿ ਗਿਆ ਤੇ ਤਕਰੀਬਨ ਉੱਥੇ ਹੀ ਸੱਠ ਦੇ ਕਰੀਬ ਹੋਰ ਮੁਲਾਜ਼ਮ ਫਸੇ ਹੋਏ ਸੀ, ਜਿਨ੍ਹਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਇਹਦੇ ਨਾਲ ਹੀ ਜਾਣਕਾਰੀ ਹੈ ਜੀ ਕਿ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਪਾਣੀ ਭਰ ਗਿਆ। ਗੁਰੂ ਨਾਨਕ ਦੇਵ ਜੀ ਦੀ ਸਮਾਧ ਤੇ ਮਜ਼ਾਰ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਏ। ਦੀਵਾਨ ਹਾਲ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੁਰੱਖਿਅਤ ਹੈਗੇ ਆ। ਤੇ ਜਾਣਕਾਰੀ ਇਹ ਮਿਲੀ ਆ ਕਿ ਕਰਤਾਰਪੁਰ ਸਾਹਿਬ ਦਰਿਆ ਰਾਵੀ ਦੇ ਵਿੱਚ ਆਏ ਭਿਆਨਕ ਹੜ੍ਹਾਂ ਦੀ ਮਾਰ ਹੇਠ ਆ ਗਿਆ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਛੇ ਸੱਤ ਫੁੱਟ ਪਾਣੀ ਤੱਕ ਭਰ ਚੁੱਕੀ ਹੈ। ਦੱਸਿਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਗੁਰੂ ਨਾਨਕ ਦੇਵ ਜੀ ਦੀ ਸਮਾਧ ਤੇ ਬਾਹਰਲੇ ਪਾਸੇ ਮੌਜੂਦ ਮਜ਼ਾਰ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਚੁੱਕੇ ਆ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਸਰਾਵਾਂ, ਗੈਲਰੀਆਂ, ਸਰੋਵਰ, ਜੋੜਾ ਘਰ, ਪ੍ਰਬੰਧਕੀ ਦਫ਼ਤਰ ਤੇ ਰਿਹਾਇਸ਼ੀ ਕਮਰੇ ਵੀ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਚੁੱਕੇ ਆ। ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਬਾਹਰ-ਬਾਹਰ ਲਾਏ ਗਏ ਬਾਬਾ ਜੀ ਦੇ ਬਾਗ ਤੇ ਬਾਬਾ ਜੀ ਦੇ ਖੇਤ ਹੜ੍ਹਾਂ ਦੇ ਪਾਣੀ 'ਚ ਡੁੱਬ ਗਏ ਆ ਤੇ ਪਾਣੀ ਦਾ ਪੱਧਰ ਵਧਣ ਕਰਕੇ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਵਾਲਾ ਥੜਾ ਦਿਸਣਾ ਵੀ ਬੰਦ ਹੋ ਗਿਆ। ਯਾਨੀ ਕਿ ਇਹ ਹੈ ਜੀ ਇਸ ਵੇਲੇ ਵੈਸ਼ਨੋ ਦੇਵੀ ਮਾਰਗ ਤੇ ਢਿੱਗਾਂ ਡਿੱਗਣ ਕਰਕੇ ਮੌਤਾਂ ਦੀ ਗਿਣਤੀ ਚੌਂਤੀ ਹੋ ਗਈ ਆ। ਉਧਰ ਵੀ ਸ਼ਰਧਾਲੂਆਂ ਦੇ ਨਾਲ ਆਹ ਕੁਝ ਹੋਇਆ ਤੇ ਇਧਰ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਵਿੱਚ ਪਾਣੀ ਭਰ ਗਿਆ, ਇਧਰ ਵੀ ਉਹ ਕੁਝ ਹੋ ਰਿਹਾ ਤੇ ਇਸ ਵੇਲੇ ਪੂਰੇ ਚਾਰੇ ਪਾਸੇ ਹਾਹਾਕਾਰ ਮੱਚੀ ਪਈ ਆ ਕਿ ਭਾਈ ਕੀ ਬਣੂਗਾ ਤੇ ਕੀ ਨਹੀਂ। ਤੇ ਇਹ ਵੀ ਪਤਾ ਲੱਗਾ ਵੀ ਇਸ ਵੇਲੇ Punjab ਦੀ ਸਰਕਾਰ, ਅਕਾਲੀ ਦਲ ਤੇ ਬਾਕੀ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ ਪੂਰੀ ਤਰ੍ਹਾਂ ਮੁਸਤੈਦ ਆ। ਇੱਕ ਹੋਰ ਜਾਣਕਾਰੀ ਮਿਲੀ ਆ, ਪਿੰਡ ਸਲੇਮਪੁਰ ਮੰਡ ਹੈਗਾ ਜੀ ਟਾਂਡਾ ਉੜਮੁੜ ਦੇ ਲਾਗੇ। ਸਲੇਮਪੁਰ ਮੰਡ ਦੇ ਵਿੱਚ ਬਿਆਸ ਦਰਿਆ ਦੇ ਹੜ੍ਹ ਦੇ ਵਿੱਚ ਇੱਕ ਵਿਅਕਤੀ ਦੀ ਡੁੱਬਣ ਦੇ ਕਰਕੇ ਮੌਤ ਹੋ ਗਈ ਆ। ਜਾਣਕਾਰੀ ਦੇ ਮੁਤਾਬਕ ਪਿੰਡ ਰੜਾ ਵਾਸੀ ਜੈਲਾ ਪੁੱਤਰ ਪਿਆਰਾ ਲਾਲ, ਵਾਸੀ ਜਲਾਲਪੁਰ ਆਪਦੇ ਦੋ ਸਾਥੀਆਂ ਦੇ ਨਾਲ ਜਦੋਂ ਹੜ੍ਹ ਦੇ ਵਿੱਚ ਫਸੇ ਕੁਝ ਲੋਕਾਂ ਦੀ ਮਦਦ ਕਰਨ ਵਾਸਤੇ ਪਾਣੀ 'ਚ ਵੜ ਗਿਆ ਤੇ ਉਹ ਡੁੱਬ ਗਿਆ। ਸਵੇਰੇ ਦਸ ਵਜੇ ਦਾ ਵਾਕਿਆ, ਜਦੋਂ ਇਹ ਪਾਣੀ ਦੇ ਵਿੱਚ ਡੁੱਬੇ ਜੈਲੇ ਦੀ ਭਾਲ ਦੇ ਲਈ ਪਰਿਵਾਰ ਨੇ ਇਲਾਕਾ ਵਾਸੀਆਂ ਦੀ ਮਦਦ ਦੇ ਨਾਲ ਉਪਰਾਲਾ ਕੀਤਾ, ਪਰ ਇਹਨੂੰ ਬਚਾਇਆ ਨਹੀਂ ਜਾ ਸਕਿਆ। ਉਹਦੀ ਲਾਸ਼ ਆ ਜਿਹੜੀ ਜੈਲੇ ਦੀ, ਉਹ ਦੁਪਹਿਰੇ ਤਿੰਨ ਵਜੇ ਦੇ ਕਰੀਬ ਭਾਈ ਮਨਜੋਤ ਸਿੰਘ ਤਲਵੰਡੀ ਦੀ ਟੀਮ ਤੇ ਸਰਪੰਚ ਚਰਨਜੀਤ ਸਿੰਘ ਨਿੱਕੂ ਦੀ ਮਦਦ ਦੇ ਨਾਲ ਪਾਣੀ ਦੇ ਵਿੱਚੋਂ ਬਾਹਰ ਕੱਢੀ ਗਈ ਆ। ਮਤਲਬ ਇਹ ਜੀ ਕਿ ਇਸ ਵੇਲੇ ਹੜ੍ਹ ਕੱਲਾ ਫਸਲਾਂ ਦਾ ਤੇ ਘਰਾਂ ਦਾ ਨੁਕਸਾਨ ਨਹੀਂ ਕਰ ਰਿਹਾ, ਇਸ ਵੇਲੇ ਜ਼ਿੰਦਗੀਆਂ ਦਾ ਨੁਕਸਾਨ ਵੀ ਕਰਨ ਲੱਗ ਪਿਆ। ਇਸ ਵੇਲੇ ਤਬਾਹੀ ਐਸੀ ਉੱਠੀ ਆ ਵੀ ਭਾਈ ਲੋਕਾਂ ਦੀਆਂ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ। ਤੇ Punjab ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ, ਉਹਨਾਂ ਨੇ ਕਿਹਾ ਜੀ ਕਿ ਉੱਨੀ ਸੌ ਅਠਾਸੀ ਤੋਂ ਵੀ ਬਦਤਰ ਹੋਏ ਆ ਰਾਵੀ ਦਰਿਆ ਦੇ ਹਾਲਾਤ। ਹਰਭਜਨ ਸਿੰਘ ਈਟੀਓ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸੂਬੇ ਦੀ ਸਰਕਾਰ ਦੇ ਵੱਲੋਂ Punjab ਦੇ ਲੋਕਾਂ ਦੇ ਨਾਲ ਖੜੇ ਆ, ਹੜ੍ਹ ਪੀੜਤ ਲੋਕਾਂ ਨੂੰ ਅਸੀਂ ਛੱਡ ਕੇ ਜਾਣ ਵਾਲੇ ਨਹੀਂ ਆ। Punjab ਦੇ ਖੇਤੀਬਾੜੀ ਮੰਤਰੀ ਹੈਗੇ ਜੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਉਹਨਾਂ ਨੇ ਕੇਂਦਰ ਦੀ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਸੂਬਾ ਸਰਕਾਰ ਆਪਦੇ ਵੱਲੋਂ ਸਭ ਕੁਝ ਕਰ ਰਹੀ ਹੈ, ਪਰ ਉਹਨਾਂ ਨੇ ਬੇਨਤੀ ਕੀਤੀ ਹੈ ਜੀ ਕਿ ਕਿਰਪਾ ਕਰਕੇ ਵੱਧ ਤੋਂ ਵੱਧ ਕੇਂਦਰ ਦੀ ਸਰਕਾਰ ਵੀ ਮਦਦ ਦੇਵੇ। ਪੱਚੀ ਹਜ਼ਾਰ ਕਰੋੜ ਰੁਪਏ ਦੇ ਵਿਸ਼ੇਸ਼ ਪੈਕੇਜ ਦੀ ਉਹਨਾਂ ਨੇ ਮੰਗ ਕੀਤੀ ਹੈ ਵੀ ਹੜ੍ਹ ਪੀੜਤ Punjab ਨੂੰ ਬਚਾਉਣਾ ਸਮੇਂ ਦੀ ਲੋੜ ਆ ਤੇ ਭਾਈ ਆਓ ਅਸੀਂ ਮਦਦ ਕਰੀਏ ਤੇ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ। ਹੁਣ ਕੇਂਦਰ ਦੀ ਸਰਕਾਰ ਕਿੰਨੀ ਰਕਮ ਜਾਰੀ ਕਰਦੀ ਹੈ ਕਿੰਨੀ ਨਹੀਂ, ਇਹ ਵਕਤ ਦੱਸੂਗਾ, ਪਰ ਉਹਨਾਂ ਨੇ ਪੱਚੀ ਹਜ਼ਾਰ ਕਰੋੜ ਰੁਪਏ ਦੀ ਮਦਦ ਇਸ ਵੇਲੇ ਕੀਤੀ ਆ ਤਾਂ ਜੋ Punjab ਦੇ ਹੜ੍ਹ ਪੀੜਤ ਲੋਕਾਂ ਨੂੰ ਬਚਾਇਆ ਜਾ ਸਕੇ, ਉਹਨਾਂ ਦੇ ਘਰ ਬਣਾਏ ਜਾ ਸਕਣ, ਉਹਨਾਂ ਦਾ ਕਰਜ਼ਾ ਮਾਫ ਹੋ ਸਕੇ, ਉਹਨਾਂ ਦੀਆਂ ਫਸਲਾਂ ਦਾ ਮੁਆਵਜ਼ਾ ਮਿਲ ਸਕੇ। ਉਹਨਾਂ ਨੇ ਕੇਂਦਰ ਦੀ ਸਰਕਾਰ ਤੋਂ ਇਹ ਮੰਗ ਕਰ ਲਈ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਦਿੱਲੀ ਦੇ ਵਿੱਚ ਮੀਟਿੰਗ ਤੋਂ ਬਾਅਦ Punjab ਕਾਂਗਰਸ ਦੇ ਵਿੱਚ ਸੰਨਾਟਾ ਛਾ ਗਿਆ। ਤੇ ਅਗਲੀ ਗੱਲ ਇਹ ਆ ਵੀ ਕਾਂਗਰਸ ਦੇ ਸੀਨੀਅਰ ਨੇਤਾਵਾਂ ਦੀ, Punjab ਦੇ ਕਾਂਗਰਸੀ ਨੇਤਾਵਾਂ ਦੀ ਦਿੱਲੀ ਦੇ ਵਿੱਚ ਪਾਰਟੀ ਹਾਈਕਮਾਨ ਦੇ ਵੱਲੋਂ ਲਈ ਗਈ ਮੀਟਿੰਗ ਤੋਂ ਬਾਅਦ, ਹਾਈਕਮਾਨ ਵੱਲੋਂ ਮਿਲੇ ਸੰਦੇਸ਼ ਤੋਂ ਬਾਅਦ ਪਾਰਟੀ ਦੇ ਵਿੱਚ ਸੰਨਾਟਾ ਪਸਰਿਆ ਤੇ ਪਾਰਟੀ ਦਾ ਕੋਈ ਆਗੂ ਸੋਸ਼ਲ ਮੀਡੀਆ ਨਾਲ ਜਾਂ ਬਾਕੀ ਆਪਦੇ ਮੀਡੀਆ ਦੇ ਉੱਤੇ ਗੱਲ ਨਹੀਂ ਕਰ ਰਿਹਾ। ਮੀਟਿੰਗ ਦੀ ਕਾਰਵਾਈ ਸੰਬੰਧੀ ਜਿਹੜੇ ਵੇਰਵੇ ਸਾਹਮਣੇ ਆਏ ਆ ਉਹ ਕਾਫੀ ਦਿਲਚਸਪ ਆ। ਇਸ ਮੀਟਿੰਗ ਦੇ ਵਿੱਚ ਕੇ ਸੀ ਵੇਣੂਗੋਪਾਲ, ਜਿਹੜੇ ਕਿ ਪਾਰਟੀ ਦੇ ਕੌਮੀ ਜਨਰਲ ਸਕੱਤਰ ਆ, ਜਿਨ੍ਹਾਂ ਦੇ ਵੱਲੋਂ ਰਾਹੁਲ ਗਾਂਧੀ ਤੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਵੱਲੋਂ ਆਗੂਆਂ ਨੂੰ ਸੁਨੇਹਾ ਦਿੱਤਾ ਗਿਆ। ਉਹਨਾਂ ਨੇ ਸਪਸ਼ਟ ਕੀਤਾ ਕਿ ਪਾਰਟੀ ਲਈ ਕੰਮ ਕਰ ਰਹੇ ਆ ਉਹ ਸਾਰੇ ਆਗੂ, ਪਰ ਅਜਿਹੇ ਲੋਕਾਂ ਲਈ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ ਤੇ ਨਾ ਹੀ ਉਹਨਾਂ ਨੂੰ ਬਰਦਾਸ਼ਤ ਕੀਤਾ ਜਾਊਗਾ ਜਿਹੜੇ ਕਿ ਪਾਰਟੀ ਨੂੰ ਆਰ ਲਾਉਂਦੇ ਆ, ਜਿਹੜੇ ਪਾਰਟੀ ਨੂੰ ਤੋੜਨ ਦਾ ਕੰਮ ਕਰਦੇ ਆ। ਕੈਪਟਨ ਅਮਰਿੰਦਰ ਸਿੰਘ ਦਾ ਨਾਂ ਲਏ ਬਗੈਰ ਉਹਨਾਂ ਨੇ ਕਿਹਾ ਜੀ ਕਿ ਪਹਿਲਾਂ ਵੀ ਕਈ ਵੱਡੇ ਆਗੂ ਪਾਰਟੀ ਛੱਡ ਚੁੱਕੇ ਆ, ਪਰ ਪਾਰਟੀ ਨੇ ਫਿਰ ਵੀ ਪਿਛਲੀਆਂ ਲੋਕ ਸਭਾ ਚੋਣਾਂ 'ਚ ਸੱਤ ਸੀਟਾਂ ਜਿੱਤੀਆਂ। ਉਹਨਾਂ ਨੇ ਕਿਹਾ ਜੀ ਕੋਈ ਵੀ ਪਾਰਟੀ ਆਗੂ ਪਾਰਟੀ ਤੋਂ ਵੱਡਾ ਨਹੀਂ ਆ ਤੇ ਇਹ ਗੱਲ ਸਭ ਨੂੰ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਰੱਖਣੀ ਚਾਹੀਦੀ ਆ। ਨਾਲ ਹੀ ਉਹਨਾਂ ਨੇ ਹੋਰ ਗੱਲ ਕਹੀ ਆ।
ਉਹ ਕਹਿੰਦੇ ਵੀ ਇਸ ਵੇਲੇ ਇਕਜੁੱਟਤਾ ਸਮੇਂ ਦੀ ਬਹੁਤ ਵੱਡੀ ਲੋੜ ਹੈ। ਜਿਹੜੇ ਇਕਜੁੱਟਤਾ ਦੀ ਥਾਂ ਦੇ ਉੱਤੇ ਆਪੋ ਆਪਣੇ ਚੁੱਲ੍ਹੇ ਬਾਲ ਕੇ ਬਹਿਣਗੇ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਸਾਧੂ ਸਿੰਘ ਧਰਮਸੋਤ ਨੇ ਗੱਲ ਕਹੀ ਆ, ਜੇ ਮੈਂ ਵੀ ਮੌਜੂਦਾ ਸਰਕਾਰ ਨਾਲ ਗੱਲ ਮੁਕਾ ਲੈਂਦਾ ਤਾਂ ਉਹਨਾਂ ਨੇ ਕਿਹਾ ਜੀ ਕਿ ਮੈਂ ਜੇਲ੍ਹ ਨਾ ਜਾਂਦਾ। ਹਾਈਕਮਾਨ ludhiana ਪੱਛਮੀ ਦੇ ਵਿੱਚ ਹਾਰ ਤੇ ਆਸ਼ੂ ਦੀ ਰਹੀ ਕਾਰਜਸ਼ੈਲੀ ਦੇ ਉੱਤੇ ਕਾਫੀ ਖਫਾ ਹੈਗੀ ਆ, ਇਹ ਵੀ ਪਤਾ ਲੱਗਾ, ਕਿਉਂਕਿ ਇਸ ਵੇਲੇ ਕਾਂਗਰਸ ਦੇ ਵਿੱਚ ਰੌਲਾ ਰੱਪਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਤੇ ਲੋਕ ਇਹ ਗੱਲ ਕਹਿੰਦੇ ਆ ਵੀ ਜੇਕਰ ਕਾਂਗਰਸ ਦੇ ਵਿੱਚ ਕਲੇਸ਼ ਇਵੇਂ ਹੀ ਰਿਹਾ ਤਾਂ ਕਾਂਗਰਸ ਦੇ ਵਿੱਚ ਕਦੇ ਵੀ ਸਰਕਾਰ ਦੀ ਭਾਵਨਾ ਨਹੀਂ ਪੈਦਾ ਹੋਣੀ ਚਾਹੀਦੀ, ਨਾ Punjab ਦੇ ਵਿੱਚ ਕਦੇ ਕਾਂਗਰਸ ਦੀ ਸਰਕਾਰ ਆ ਸਕਦੀ ਜਿਸ ਤਰੀਕੇ ਦੇ ਨਾਲ ਇਹਨਾਂ ਦੀਆਂ ਲੜਾਈਆਂ ਚੱਲਦੀਆਂ। ਸੋ ਵੇਖਦੇ ਆ ਕਿ ਕਾਂਗਰਸ ਪਾਰਟੀ ਇਸ ਵੇਲੇ ਜਿਹੜੀ ਕਿ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਆ, ਇਹ ਆਉਂਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਉਭਾਰ ਕਰਦੀ ਆ, ਕਿਸ ਤਰੀਕੇ ਦੇ ਨਾਲ ਇਹ ਇਕਜੁੱਟ ਹੁੰਦੀ ਆ, ਕਿਉਂਕਿ ਲੋਕ ਇਸ ਗੱਲ ਦੇ ਲਈ ਸ਼ਰਤਾਂ ਲਾਉਣ ਨੂੰ ਤਿਆਰ ਆ ਵੀ Punjab ਦੇ ਵਿੱਚ ਕਾਂਗਰਸੀ ਕਦੇ ਇਕਜੁੱਟ ਨਹੀਂ ਹੋ ਸਕਦੇ। ਉਸ ਤੋਂ ਅਗਲੀ ਗੱਲ ਹੈ ਜੀ ਕਿ Punjab ਦੇ ਵਿੱਚ ਰਾਸ਼ਨ ਕਾਰਡ ਦੇ ਮੁੱਦੇ ਦੇ ਉੱਤੇ ਰਾਜਨੀਤੀ ਚੱਲ ਰਹੀ ਹੈ। ਰਾਸ਼ਨ ਕਾਰਡ ਦੇ ਮੁੱਦੇ ਦੇ ਉੱਤੇ ਲੰਘੇ ਕੱਲ ਭਾਜਪਾਈਆਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। Punjab ਦੇ ਬੀਜੇਪੀ ਦੇ ਇੱਕ ਨੇਤਾ ਹੈਗੇ ਅਨਿਲ ਸਰੀਨ, ਉਹਨਾਂ ਨੇ ਕਿਹਾ ਜੀ ਕਿ ਮੁੱਖ ਮੰਤਰੀ ਦੀ ਪਚਵੰਜਾ ਲੱਖ ਰਾਸ਼ਨ ਕਾਰਡ ਕੱਟਣ ਦੀ ਗੱਲ ਪੂਰੀ ਤਰ੍ਹਾਂ ਝੂਠ ਹੈਗੀ ਆ। ਤੇ ਅਗਲੀ ਗੱਲ ਇਹ ਆ ਵੀ ਇਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਆ ਭਾਜਪਾ ਦੇ ਆਗੂਆਂ ਨੇ, ਇਹਦੇ ਵਿੱਚ ਇਹ ਗੱਲ ਕਹੀ ਆ ਉਹਨਾਂ ਨੇ ਕਿ ਕੌਮੀ ਖਾਦ ਸੁਰੱਖਿਆ ਐਕਟ ਦੇ ਤਹਿਤ ਸੁਪਰੀਮ ਕੋਰਟ ਨੇ ਈ ਕੇ ਵਾਈ ਸੀ ਜ਼ਰੂਰੀ ਕੀਤੀ ਹੈ ਤੇ ਇਸ ਸੰਬੰਧੀ ਕੇਂਦਰ ਸਰਕਾਰ ਦੇ ਵੱਲੋਂ ਸਤਾਰਾਂ ਮਾਰਚ ਵੀਹ ਸੌ ਤੇਈ ਤੋਂ ਬਾਅਦ ਇੱਕੀ ਚਿੱਠੀਆਂ ਸੂਬੇ ਦੀ ਸਰਕਾਰ ਨੂੰ ਲਿਖੀਆਂ ਗਈਆਂ। ਤੀਹ ਮਈ ਵੀਹ ਸੌ ਪੱਚੀ ਨੂੰ ਕੇਂਦਰੀ ਮੰਤਰੀ ਦੇ ਪੱਤਰ ਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਹੁਣ ਤੱਕ ਇਕੱਤੀ ਵਾਰ ਐਕਸਟੈਂਸ਼ਨ ਦਿੱਤੀਆਂ ਜਾ ਚੁੱਕੀਆਂ, ਫਿਰ ਵੀ Punjab ਦੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਕੇਂਦਰ ਧੱਕਾ ਕਰ ਰਹੀ ਹੈ, ਇਹ ਗੱਲ ਬਿਲਕੁਲ ਗਲਤ ਹੈ। ਅਸਲ ਦੇ ਵਿੱਚ ਕੌਮੀ ਖਾਦ ਸੁਰੱਖਿਆ ਐਕਟ ਤਹਿਤ ਕੇਂਦਰ ਦੇ ਕੋਲ ਕਿਸੇ ਵੀ ਰਾਸ਼ਨ ਕਾਰਡ ਧਾਰਕ ਦਾ ਨਾਂ ਕੱਟੇ ਜਾਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਅਧਿਕਾਰ ਸੂਬਾ ਸਰਕਾਰਾਂ ਕੋਲ ਹੀ ਹੈ। ਉਹੀ ਰਾਸ਼ਨ ਕਾਰਡ ਧਾਰਕ ਦਾ ਨਾਂ ਕੱਟ ਕੇ ਜਾਂ ਜੋੜ ਸਕਦੇ ਆ ਜਾਂ ਕੱਟ ਸਕਦੇ ਆ। ਅਨਿਲ ਸਰੀਨ ਨੇ ਅੰਕੜੇ ਜਾਰੀ ਕੀਤੇ ਆ ਕਿ ਡੁਪਲੀਕੇਟ ਬੈਨੀਫੀਸ਼ਰੀ ਦਸ ਹਜ਼ਾਰ ਇੱਕ ਸੌ ਸੰਤਾਲੀ, ਸਾਇਲੈਂਟ ਰਾਸ਼ਨ ਕਾਰਡ ਬਾਰਾਂ ਮਹੀਨੇ ਤੋਂ ਰਾਸ਼ਨ ਨਾ ਲੈਣ ਵਾਲੇ ਕਹਿਣ ਦਾ ਭਾਵ ਇੱਕੀ ਹਜ਼ਾਰ ਤਿੰਨ ਸੌ ਇਕਹੱਤਰ, ਮ੍ਰਿਤਕ ਬੈਨੀਫੀਸ਼ਰੀ ਪਝੱਤਰ ਸੌ ਗਿਆਰਾਂ ਤੇ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਸਿੰਗਲ ਪਰਸਨ ਰਾਸ਼ਨ ਕਾਰਡ ਪੰਦਰਾਂ ਸੌ ਸੱਤਰ, ਛੇ ਲੱਖ ਤੋਂ ਵੱਧ ਆਮਦਨ ਵਾਲੇ ਚੁਰਾਨਵੇਂ ਹਜ਼ਾਰ ਚਾਰ ਸੌ ਇਕਹੱਤਰ। ਉਹ ਕਹਿੰਦੇ ਜੀ ਇਸ ਤਰੀਕੇ ਦੇ ਨਾਲ ਵੇਰਵੇ ਆ। ਤੇ ਵੀਹ ਲੱਖ ਤੋਂ ਵੱਧ ਆਮਦਨ ਵਾਲੇ ਲਾਭਪਾਤਰੀ ਅੱਠ ਸੌ ਛਿਆਨਵੇਂ, ਚਾਰ ਪਹੀਆ ਵਾਹਨ ਵਾਲੇ ਲਾਭਪਾਤਰੀ ਤੇਰਾਂ ਹਜ਼ਾਰ ਨੌ ਸੌ ਸਤਾਨਵੇਂ, ਪ੍ਰਾਈਵੇਟ ਕੰਪਨੀਆਂ ਦੇ ਡਾਇਰੈਕਟਰ ਤਰਵੰਜਾ ਸੌ ਨੜਿਨਵੇਂ ਸ਼ਾਮਲ ਆ। ਅਨਿਲ ਸਰੀਨ ਨੇ ਸਵਾਲ ਕੀਤਾ, ਇਹਦੇ ਵਿੱਚੋਂ ਪਝੱਤਰ ਸੌ ਗਿਆਰਾਂ ਮ੍ਰਿਤਕ ਲੋਕਾਂ ਦੇ ਕਾਰਡਾਂ ਦੇ ਉੱਤੇ ਰਾਸ਼ਨ ਕੌਣ ਲੈ ਗਿਆ? ਇਹ ਸਾਫ਼ ਕਰਦਾ ਕਿ ਹੇਰਾਫੇਰੀ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਆ।
ਆਪ ਸਰਕਾਰ ਰਾਸ਼ਨ ਕਾਰਡ ਦੇ ਮੁੱਦੇ ਤੇ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਰਹੀ ਹੈ। ਕੇਂਦਰ ਨੇ ਸਪਸ਼ਟ ਕੀਤਾ ਕਿ ਈ ਕੇ ਵਾਈ ਸੀ ਲਈ ਤੀਹ ਸਤੰਬਰ ਤੱਕ ਦੀ ਮਿਆਦ ਹੈ। ਪਰ ਇਹ ਮਸਲਾ ਕੀ ਹੈ? ਮਸਲਾ ਅਸਲ ਦੇ ਵਿੱਚ ਇਹ ਆ ਵੀ ਕੇਂਦਰ ਦੀ ਸਰਕਾਰ ਨੇ ਗੱਲ ਕਹੀ ਸੀ ਕਿ ਭਾਈ ਇਸ ਮਾਮਲੇ ਦੀ ਪੜਤਾਲ ਕੀਤੀ ਜਾਵੇ, ਜਿਹੜੇ ਗਿਆਰਾਂ ਲੱਖ ਦੇ ਕਰੀਬ ਲੋਕ Punjab ਦੇ ਵਿੱਚ ਗਲਤ ਤਰੀਕੇ ਦੇ ਨਾਲ ਰਾਸ਼ਨ ਲੈ ਰਹੇ ਆ। ਪਰ ਸੂਬੇ ਦੀ ਸਰਕਾਰ ਨੇ ਗੱਲ ਕਹੀ ਕਿ Punjab ਦੇ ਹੱਕਾਂ ਦੇ ਉੱਤੇ, ਗਰੀਬਾਂ ਦੀ ਥਾਲੀ ਦੇ ਉੱਤੇ ਕੇਂਦਰ ਦੀ ਸਰਕਾਰ ਡਾਕਾ ਮਾਰ ਰਹੀ ਹੈ, ਕਿਉਂਕਿ ਇਹ ਮਾਮਲਾ ਵੀ ਰਾਜਨੀਤੀ ਦਾ ਵਿਸ਼ਾ ਬਣ ਗਿਆ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਬੇਈਮਾਨ ਬੰਦੇ ਦੀ ਮਦਦ ਨਾ ਹੋਵੇ, ਲੋੜਵੰਦ ਬੰਦੇ ਦੀ ਮਦਦ ਹੋਵੇ, ਤੇ ਲੋੜਵੰਦ ਬੰਦੇ ਦੀ ਮਦਦ ਕਰਨੀ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। ਜੇਕਰ ਲੋੜਵੰਦ ਬੰਦੇ ਦੀ ਮਦਦ ਨਹੀਂ ਹੁੰਦੀ ਤੇ ਫਿਰ ਭਾਈ ਉਸ ਤੋਂ ਬਾਅਦ ਇਹ ਜਿਹੜੇ ਰਾਸ਼ਨ ਕਾਰਡ ਹੋਵੇ, ਕਿਸੇ ਨੂੰ ਰਾਸ਼ਨ ਮੁਫਤ ਮਿਲਦਾ ਹੋਵੇ ਨਾ ਮਿਲਦਾ ਹੋਵੇ, ਇਹਦੀ ਕੋਈ ਤੁਕ ਨਹੀਂ ਬਣਦੀ। ਅਗਲੀ ਗੱਲ ਇਹ ਆ ਕਿ ਬਿਕਰਮ ਮਜੀਠੀਆ ਦੇ ਵੱਲੋਂ amritsar ਦੀ ਅਦਾਲਤ ਦੇ ਵਿੱਚ ਲਾਈ ਗਈ ਜ਼ਮਾਨਤ ਅਰਜ਼ੀ ਰੱਦ ਹੋ ਗਈ ਆ। ਵਿਜੀਲੈਂਸ ਟੀਮ ਦੇ ਵੱਲੋਂ ਬਿਕਰਮ ਮਜੀਠੀਆ ਦੇ ਘਰ ਛਾਪੇਮਾਰੀ ਤੇ ਗ੍ਰਿਫਤਾਰੀ ਵੇਲੇ ਵਿਜੀਲੈਂਸ ਟੀਮ ਦੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਉੱਤੇ ਟੀਮ ਨਾਲ ਦੁਰਵਿਹਾਰ ਕਰਨ ਦੇ ਮਾਮਲੇ ਦੇ ਵਿੱਚ ਮਜੀਠੀਆ ਵੱਲੋਂ ਲਾਈ ਗਈ ਜ਼ਮਾਨਤ ਅਰਜ਼ੀ ਲੰਘੇ ਕੱਲ ਜ਼ਿਲ੍ਹਾ ਸੈਸ਼ਨ ਜੱਜ ਗੁਰਬੀਰ ਸਿੰਘ ਦੀ ਅਦਾਲਤ ਦੇ ਵੱਲੋਂ ਖਾਰਜ ਕੀਤੀ ਗਈ ਹੈ। ਇਹ ਮਾਮਲਾ ਐਸਐਸਪੀ ਵਿਜੀਲੈਂਸ ਦੀ ਸ਼ਿਕਾਇਤ ਦੇ ਉੱਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਸੀ ਵੀ ਛੱਬੀ ਜੂਨ ਨੂੰ vigilance flying squad team Mohali ਦੇ ਵੱਲੋਂ ਭ੍ਰਿਸ਼ਟਾਚਾਰ ਕਰਨ ਤੇ ਆਮਦਨ ਦੇ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਜਦੋਂ ਉਹਨਾਂ ਦੇ ਘਰ ਗ੍ਰੀਨ ਐਵੀਨਿਊ ਵਿੱਚ ਛਾਪੇਮਾਰੀ ਕੀਤੀ ਤਾਂ ਬਿਕਰਮ ਮਜੀਠੀਆ ਦੇ ਕੋਲ ਤੀਹ ਚਾਲੀ ਸਮਰਥਕ ਸੀ। ਉਹਨਾਂ ਨੇ ਤੈਸ਼ ਦੇ ਵਿੱਚ ਆ ਕੇ ਅਫਸਰਾਂ ਨਾਲ ਬਦਤਮੀਜ਼ੀ ਕੀਤੀ ਤੇ ਸਾਡੇ ਕੰਮਕਾਜ ਦੇ ਵਿੱਚ ਵਿਘਨ ਪਾਈ, ਇਸ ਕਰਕੇ ਸਾਨੂੰ ਕੰਮ ਕਰਨ ਦੇ ਵਿੱਚ ਦਿੱਕਤ ਮਹਿਸੂਸ ਹੋਈ। ਤੇ ਇਹ ਗੱਲ ਉਹਨਾਂ ਨੇ ਕਹੀ ਜੀ ਕਿ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮਜੀਠੀਆ ਦੇ ਉੱਤੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਹੁਣ ਇਹ ਜਾਣਕਾਰੀ ਆਈ ਆ ਕਿ ਇਹਦੇ ਵਿੱਚ ਵੀ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਰੱਦ ਹੋ ਚੁੱਕੀ ਹੈ। ਸੋ ਦੇਖਦੇ ਹਾਂ ਭਾਈ ਇਸ ਮਾਮਲੇ ਦੇ ਵਿੱਚ ਹੋਰ ਕੀ ਬਣਦਾ। ਅਗਲੀ ਜਾਣਕਾਰੀ ਇਹ ਆ ਕਿ ਚੰਦੂ ਮਾਜਰਾ ਨੇ ਇਹ ਗੱਲ ਕਹੀ ਆ ਕਿ ਬਾਦਲ ਧੜਾ ਆਪਣੀਆਂ ਗਲਤੀਆਂ ਤੇ ਨਾਕਾਮੀਆਂ ਦੇ ਉੱਤੇ ਪਰਦੇ ਪਾਉਣ ਲਈ ਚੁਸਤ ਚਲਾਕੀਆਂ ਬੰਦ ਕਰੇ। ਉਹਨਾਂ ਨੇ ਇਹ ਗੱਲ ਕਹੀ ਆ, ਇਹ ਚੰਦੂ ਮਾਜਰਾ ਹੋਰਾਂ ਨੇ, ਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਵਾਪਰਿਆ ਉਹ ਹੈਰਾਨ ਕਰਦਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੇ ਅਕਾਲੀ ਦਲ ਦੇ ਪ੍ਰਧਾਨ ਰਹੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮਾਂ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਮਨਾਉਣਾ ਬਾਦਲ ਧੜੇ ਦੀ ਵੱਡੀ ਭੁੱਲ ਹੈ। ਉਹਨਾਂ ਨੇ ਆਖਿਆ ਸ਼ਾਇਦ ਇਹ ਪਹਿਲੀ ਵਾਰ ਹੋਵੇਗਾ ਕਿ ਇਸ ਧੜੇ ਵੱਲੋਂ ਆਪਣਾ ਵਿਸ਼ਾਲ ਇਕੱਠ ਦਿਖਾਉਣ ਦੀ ਖਾਤਰ ਲੋਕਾਂ ਨੂੰ ਹੇਠਾਂ ਬਿਠਾਉਣ ਦੀ ਥਾਂ ਕੁਰਸੀਆਂ ਲਾ ਕੇ ਬਿਠਾਇਆ ਗਿਆ। ਚੰਦੂ ਮਾਜਰਾ ਨੇ ਕਿਹਾ ਕਿ ਇਸ ਧੜੇ ਵੱਲੋਂ ਇਸ ਚਰਚਾ ਦੇ ਉੱਤੇ ਪਰਦਾ ਪਾਉਣ ਲਈ ਲੌਂਗੋਵਾਲ ਬਰਸੀ ਮੌਕੇ ਮੇਰੇ ਸੰਬੋਧਨ ਦੀ ਇੱਕ ਵੀਡੀਓ ਕਲਿੱਪ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਬਾਅਦ ਚ ਸਾਡੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਈ ਪੂਰੀ ਵੀਡੀਓ ਨੇ ਬਾਦਲ ਧੜੇ ਦੀ ਲੋਕਾਂ ਸਾਹਮਣੇ ਪੋਲ ਖੋਲ੍ਹ ਕੇ ਰੱਖ ਦਿੱਤੀ। ਚੰਦੂ ਮਾਜਰਾ ਨੇ ਕਿਹਾ ਕਿ ਅੱਜ Punjab ਚੌਂ ਪਾਸਿਓਂ ਆਰਥਿਕ, ਰਾਜਨੀਤਿਕ ਤੇ ਸਮਾਜਿਕ ਸੰਕਟਾਂ ਦੇ ਵਿੱਚ ਘਿਰਿਆ ਨਜ਼ਰ ਆ ਰਿਹਾ, ਪਰ ਬਾਦਲ ਧੜਾ ਜਿਹੜਾ ਉਹ ਇਸ ਵੇਲੇ ਗਲਤੀ ਦਰ ਗਲਤੀ ਕਰ ਰਿਹਾ। ਅਸਲ ਦੇ ਵਿੱਚ ਗੱਲ ਇਹ ਜੀ ਕਿ ਚੰਦੂ ਮਾਜਰਾ ਹੋਰੀ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਧੜੇ ਦੇ ਆਗੂ ਆ ਤੇ ਬਾਦਲ ਧੜੇ ਦੇ ਵਿੱਚੋਂ ਨਿਕਲ ਕੇ ਇਹ ਇਧਰਲੇ ਪਾਸੇ ਆਏ ਆ ਤੇ ਬਾਦਲ ਧੜੇ ਦੇ ਵਿੱਚ ਹੋਣ ਕਰਕੇ ਹੀ ਇਹਨਾਂ ਨੂੰ ਬਹੁਤ ਸਾਰੀਆਂ ਵਜ਼ੀਰੀਆਂ ਤੇ ਬੜਾ ਕੁਝ ਹੁਣ ਤੱਕ ਮਿਲਿਆ। ਹੁਣ ਅੱਡੋ ਫਾਟੀ ਹੋ ਗਏ ਆ ਤੇ ਇੱਕ ਦੂਜੇ ਦੇ ਉੱਤੇ ਦੋਸ਼ਾਂ ਕਦੋਸ਼ਾਂ ਦਾ ਸਿਲਸਿਲਾ ਜਾਰੀ ਆ। ਪਰ ਇਹ ਗੱਲ ਕੰਧ ਦੇ ਉੱਤੇ ਲਿਖੀ ਪੜ੍ਹ ਲੈਣੀ ਚਾਹੀਦੀ ਆ ਕਿ ਨਾ ਤਾਂ ਇਹਨਾਂ ਦੇ ਪਿੜ ਪੱਲੇ ਕੁਝ ਪੈਣਾ ਤੇ ਨਾ ਉਹਨਾਂ ਦੇ ਪਿੜ ਪੱਲੇ ਕੁਝ ਪੈਣਾ, ਜਿਹੜੇ ਹਾਲਾਤ ਇਹਨਾਂ ਨੇ ਬਣਾਏ ਪਏ ਆ। ਨਾ ਉਹਨਾਂ ਨੂੰ ਕੋਈ ਪੁੱਛਦਾ ਕੱਲਿਆਂ ਨੂੰ, ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਕੱਲਿਆਂ ਨੂੰ। ਸਮੇਂ ਦੀ ਲੋੜ ਇਹ ਆ ਕਿ ਇਹ ਇਕੱਠੇ ਹੋ ਕੇ ਵਿਚਰਨ, ਜਦ ਕਿ ਇਹ ਇਕੱਠੇ ਹੋਣ ਦਾ ਨਾਂ ਨਹੀਂ ਲੈਂਦੇ। ਤੇ ਆਖਰੀ ਜਾਣਕਾਰੀ ਇਹ ਦੇਣੀ ਬਣਦੀ ਆ ਵੀ ਇਸ ਵੇਲੇ ਜਦੋਂ Punjabi ਡੁੱਬ ਰਹੇ ਆ, ਆਪਣੇ ਹੀ ਮਰ ਰਹੇ ਆ, ਤਾਂ ਹੱਥ ਜੋੜ ਕੇ ਬੇਨਤੀ ਉਹਨਾਂ ਗਾਇਕਾਂ ਨੂੰ, ਉਹਨਾਂ ਬਿਜ਼ਨਸਮੈਨਾਂ ਨੂੰ, ਉਹਨਾਂ ਪਾਰਟੀ ਆਗੂਆਂ ਨੂੰ ਇਹ ਆ ਕਿ ਇਕੱਠੇ ਹੋ ਕੇ ਹੰਭਲਾ ਮਾਰੋ ਤੇ ਜਿਹੜੇ ਗਵੱਈਏ ਪੰਦਰਾਂ ਪੰਦਰਾਂ ਲੱਖ ਰੁਪਈਆ ਇੱਕ ਸ਼ੋਅ ਦਾ ਲੈਂਦੇ ਆ, ਉਹ ਆਪਣੇ ਦੋ ਦੋ ਸ਼ੋਆਂ ਦੇ ਪੈਸੇ ਇੱਥੇ ਜਾ ਕੇ ਪੀੜਤ ਲੋਕਾਂ ਨੂੰ ਦੇਣ। ਰਾਜਨੀਤਿਕ ਲੋਕ ਆਪਦਾ ਦਸਵੰਧ ਕੱਢਣ। Punjab ਦੇ ਇਸ ਵੇਲੇ ਨੱਬੇ ਤੋਂ ਵੱਧ ਵਿਧਾਇਕ ਕਰੋੜਪਤੀ ਆ, ਉਹ ਕਰੋੜਪਤੀ ਆਪਦਾ ਦਸਵੰਧ ਇੱਥੇ ਪੀੜਤ ਲੋਕਾਂ ਲਈ ਕੱਢਣ। ਇਹ ਨਹੀਂ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦਿੱਤੀ ਸੀ, ਮੈਂ ਆਹ ਕੀਤਾ ਸੀ, ਸਰਕਾਰ ਐਂ ਕਰੂਗੀ। ਆਪਦੇ ਕੋਲੋਂ ਜੋ ਕੁਝ ਵੀ ਹੋ ਸਕਦਾ ਵੱਧ ਤੋਂ ਵੱਧ ਕਰਨਾ ਚਾਹੀਦਾ। ਇਸ ਵੇਲੇ Punjabi ਉਹਨਾਂ ਨੂੰ ਉਡੀਕ ਰਹੇ ਆ, ਉਹਨਾਂ ਦੀਆਂ ਅੱਖਾਂ ਉਡੀਕ ਰਹੀਆਂ। ਖਬਰਾਂ ਕਈ ਹੋਰ ਵੀ ਸਨ, ਵਕਤ ਰੁਕਣ ਲਈ ਕਹਿ ਰਿਹਾ।